ਗਰਮੀਆਂ ਦੇ ਵਿੱਚ AC ਦੀ ਵਰਤੋਂ ਹਰ ਕੋਈ ਵਿਅਕਤੀ ਕਰਦਾ ਹੈ। ਦੱਸ ਦਈਏ ਕਿ AC ਹਰ ਘਰ ਦੇ ਵਿੱਚ ਬੜੀ ਆਮ ਜਿਹੀ ਜ਼ਰੂਰਤ ਮੰਨੀ ਜਾਂਦੀ ਹੈ। AC ਦੀ ਵਰਤੋਂ ਗਰਮੀ ਤੋਂ ਰਾਹਤ ਪਾਉਣ ਲਈ ਕੀਤੀ ਜਾਂਦੀ ਹੈ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਬਰਸਾਤ ਦੇ ਦੌਰਾਨ AC ਚਲਾਉਂਦੇ ਹੋ ਤਾਂ ਭੁੱਲ ਕੇ ਵੀ ਆਹ ਗਲਤੀ ਨਾ ਕਰਿਓ। ਅਗਰ ਤੁਸੀਂ ਇਹ ਗਲਤੀ ਕਰਦੇ ਹੋ ਤਾਂ ਤੁਹਾਡਾ ਕਮਰਾ ਬਿਲਕੁਲ ਠੰਡਾ ਨਹੀਂ ਹੋਵੇਗਾ। ਮੌਨਸੂਨ ਨੇ ਦਸਤਕ ਦੇ ਦਿੱਤੀ ਹੈ ਅਤੇ ਭਾਰਤ ਦੇ ਰਾਜਾਂ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਮੀਂਹ ਨੇ ਲੋਕਾਂ ਨੂੰ ਪੈ ਰਹੀ ਗਰਮੀ ਤੋਂ ਕਾਫੀ ਰਾਹਤ ਦਿੱਤੀ ਹੈ, ਪਰ ਹਾਲੇ ਵੀ ਗਰਮੀ ਪੈ ਰਹੀ ਹੈ। ਗਰਮੀ ਤੋਂ ਬਚਣ ਲਈ ਲੋਕਾਂ ਨੂੰ ਘਰ ਵਿੱਚ AC ਦੀ ਵਰਤੋਂ ਕਰਨੀ ਪੈ ਰਹੀ ਹੈ। ਬਰਸਾਤ ਦੇ ਮੌਸਮ ਵਿੱਚ ਇਸ ਦੀ ਵਰਤੋਂ ਸਾਵਧਾਨੀ ਨਾਲ ਕਰਨੀ ਚਾਹੀਦੀ ਹੈ, ਨਹੀਂ ਤਾਂ ਤੁਹਾਨੂੰ ਠੰਡੀ ਹਵਾ ਨਹੀਂ ਮਿਲੇਗੀ। ਦੱਸ ਦਈਏ ਕਿ ਬਰਸਾਤ ਦੇ ਮੌਸਮ 'ਚ ਘਰ ਦੀਆਂ ਕੰਧਾਂ 'ਤੇ ਬਹੁਤ ਜ਼ਿਆਦਾ ਨਮੀ ਜਮ੍ਹਾਂ ਹੋ ਜਾਂਦੀ ਹੈ, ਜਿਸ ਕਾਰਨ ਕਮਰਾ ਚੰਗੀ ਤਰ੍ਹਾਂ ਠੰਡਾ ਨਹੀਂ ਹੋ ਪਾਉਂਦਾ। ਇਸ ਮੌਸਮ 'ਚ ਲੋਕ AC ਦੀ ਵਰਤੋਂ ਕਰਦੇ ਸਮੇਂ ਗਲਤੀਆਂ ਕਰ ਦਿੰਦੇ ਹਨ। ਉਹ ਨਾਰਮਲ ਮੋਡ ਤੋਂ AC ਚਲਾਉਂਦੇ ਹਨ, ਜਦਕਿ ਇਸ ਮੌਸਮ 'ਚ AC ਨੂੰ ਨਾਰਮਲ ਮੋਡ 'ਤੇ ਨਹੀਂ ਚਲਾਉਣਾ ਚਾਹੀਦਾ। ਬਰਸਾਤ ਦੇ ਮੌਸਮ ਵਿੱਚ AC ਨੂੰ ਹਮੇਸ਼ਾ ਡਰਾਈ ਮੋਡ ਉੱਤੇ ਚਲਾਉਣਾ ਚਾਹੀਦਾ, ਕਿਉਂਕਿ ਇੱਕ ਕਮਰੇ ਵਿੱਚ ਮੌਜੂਦ ਨਮੀ ਨੂੰ ਦੂਰ ਕਰਦਾ ਹੈ। ਇਸ ਨਾਲ ਚੰਗੀ ਤਰ੍ਹਾਂ ਕੂਲਿੰਗ ਹੁੰਦੀ ਹੈ। ਜੇਕਰ ਤੁਸੀਂ ਨਾਰਮਲ ਮੋਡ 'ਚ AC ਚਲਾਉਂਦੇ ਹੋ ਤਾਂ ਇਹੋ ਜਿਹਾ ਕਰਨ ਨਾਲ ਕਮਰੇ ਵਿੱਚ ਨਮੀ ਬਣੀ ਰਹੇਗੀ ਅਤੇ ਸਰੀਰ ਵੀ ਚਿਪਚਿਪਾ ਰਹੇਗਾ। ਇਸ ਦੇ ਨਾਲ ਹੀ ਕਮਰੇ ਵਿੱਚ ਕੂਲਿੰਗ ਵੀ ਨਹੀਂ ਹੋਵੇਗੀ। ਪਰ AC ਨੂੰ ਡਰਾਈ ਮੋਡ 'ਤੇ ਚਲਾਉਣ ਨਾਲ ਕਮਰੇ ਦੇ ਅੰਦਰ ਨਮੀ ਖਤਮ ਹੋ ਜਾਂਦੀ ਹੈ ਅਤੇ ਠੰਡੀ ਹਵਾ ਅੰਦਰ ਆਉਣ ਲੱਗ ਜਾਂਦੀ ਹੈ। ਬਰਸਾਤ ਦੇ ਮੌਸਮ ਵਿੱਚ AC ਨੂੰ 26 ਤੋਂ 28 ਡਿਗਰੀ 'ਤੇ ਚਲਾਉਣਾ ਬਿਹਤਰ ਹੈ। ਜੇਕਰ ਤੁਸੀਂ ਵੀ ਬਰਸਾਤੀ ਮੌਸਮ ਦੇ ਵਿੱਚ AC ਦਾ ਇਸਤੇਮਾਲ ਕਰਦੇ ਹੋ ਤਾਂ ਆਪਣੇ AC ਦੇ ਵਿੱਚ ਸੈਟਿੰਗ ਇਸ ਪ੍ਰਕਾਰ ਕਰ ਲਵੋ ਕਿ ਬਰਸਾਤੀ ਮੌਸਮ ਦੇ ਵਿੱਚ ਵੀ ਤੁਹਾਡੇ ਕਮਰੇ ਠੰਡੇ ਰਹਿਣਗੇ ਅਤੇ ਤੁਹਾਨੂੰ ਗਰਮੀ ਤੋਂ ਰਾਹਤ ਮਿਲੇਗੀ। ਦੱਸ ਦਿੰਦੇ ਹਾਂ ਕਿ ਬਰਸਾਤ ਮੌਸਮ ਦੇ ਵਿੱਚ ਕਈ ਲੋਕ AC ਨੂੰ ਸਿਰਫ ਨਾਰਮਲ ਮੋਡ 'ਤੇ ਹੀ ਚਲਾਉਂਦੇ ਨੇ, ਜਿਵੇਂ ਕਿ ਉਹ ਕੜਾਕੇਦਾਰ ਧੁੱਪ ਵਿੱਚ ਚਲਾਉਂਦੇ ਨੇ। ਦੱਸ ਦਈਏ ਕਿ ਕੜਾਕੇਦਾਰ ਧੁੱਪ ਪੈਣ ਕਰਕੇ ਘਰਾਂ ਦੀਆਂ ਕੰਧਾਂ ਦੇ ਵਿੱਚ ਜਿਹੜਾ ਕਿਸੇ ਪ੍ਰਕਾਰ ਦੀ ਵੀ ਸੀਲਣ ਨਹੀਂ ਹੁੰਦੀ, ਜਿਸ ਕਰਕੇ ਕਮਰਾ ਨਾਰਮਲ ਮੋਡ 'ਤੇ ਵੀ ਠੰਡਾ ਹੋ ਜਾਂਦਾ ਹੈ। ਪਰ ਬਰਸਾਤੀ ਮੌਸਮ ਦੇ ਵਿੱਚ ਕੰਧਾਂ ਨੂੰ ਸਲਾਬ ਆ ਜਾਂਦੀ ਹੈ, ਜਿਸ ਦੇ ਕਾਰਨ ਜੇਕਰ AC ਤੁਸੀਂ ਡਰਾਈ ਮੋਡ 'ਤੇ ਚਲਾਉਂਦੇ ਹੋ ਤਾਂ ਤੁਹਾਡੀਆਂ ਕੰਧਾਂ ਵੀ ਡਰਾਈ ਕਰਦਾ ਹੈ ਅਤੇ ਤੁਹਾਡਾ ਕਮਰਾ ਵੀ ਠੰਡਾ ਕਰਦਾ ਹੈ। ਜੇਕਰ ਸਲਾਬੀਆਂ ਕੰਧਾਂ ਦੇ ਵਿੱਚ ਤੁਸੀਂ AC normal mode 'ਤੇ ਚਲਾਉਂਦੇ ਹੋ ਤਾਂ ਤੁਹਾਡਾ ਕਮਰਾ ਠੰਡਾ ਨਹੀਂ ਹੋਏਗਾ। ਇਸ ਤੋਂ ਇਲਾਵਾ ਤੁਹਾਡੀ ਬਿਜਲੀ ਦੀ ਖਪਤ ਵੀ ਹੋਵੇਗੀ ਅਤੇ ਤੁਹਾਨੂੰ ਗਰਮੀ ਤੋਂ ਕਿਸੇ ਪ੍ਰਕਾਰ ਦੀ ਰਾਹਤ ਨਹੀਂ ਮਿਲੇਗੀ ਅਤੇ ਤੁਹਾਡੀ ਬਾਡੀ ਹੈ ਜਿਹੜੀ ਉਹ ਵੀ ਚਿਪਚਿਪੀ ਰਹੇਗੀ। ਵਧੇਰੀ ਜਾਣਕਾਰੀ ਲਈ ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ। ਹੁਣ ਦਿਓ ਇਜਾਜ਼ਤ, ਧੰਨਵਾਦ।